ਤਿੰਨ ਦੋਸ਼ੀ ਸੀਆਈਏ ਸਟਾਫ ਵਨ ਵੱਲੋਂ ਅਰੈਸਟ ਕੀਤੇ ਗਏ ਨੇ। ਅੱਠ ਤਰੀਕ ਨੂੰ ਸ਼ਾਮ ਦੇ ਟਾਈਮ ਕਨਾਲ ਏਰੀਏ ਦੇ ਵਿੱਚ ਇੱਕ ਫਾਈਨੈਂਸ ਕੰਪਨੀ ਦੇ EMPLOYEE ਤੋਂ ਸੱਤ ਲੱਖ ਨੱਬੇ ਹਜ਼ਾਰ ਦੀ ਖੋਹ ਕੀਤੀ ਗਈ ਸੀ। ਉਹ ਪਿਸਟਲ ਦੀ ਨੋਕ 'ਤੇ ਦੇਸੀ ਕੱਟਾ ਇਹਦੇ ਵਿੱਚ ਉਹਨਾਂ ਨੇ ਵਰਤਿਆ ਸੀ, ਉਹ ਦਿਖਾ ਕੇ ਉਹਨਾਂ ਨੇ ਖੋਹ ਕੀਤੀ ਸੀ। ਇਹਦੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਇਹਦੇ ਵਿੱਚੋਂ ਇੱਕ ਦੋਸ਼ੀ ਉਸੇ ਫਾਈਨੈਂਸ ਕੰਪਨੀ ਦਾ EMPLOYEE ਹੈਗਾ, ਜਿਹੜੇ EMPLOYEE ਤੋਂ ਲੁ- ਲੁੱਟ ਹੋਈ ਹੈ ਉਹਦਾ ਹੀ ਸਾਥੀ ਹੈਗਾ ਉਹ, ਮਤਲਬ ਉਹਦੇ ਨਾਲ ਹੀ ਉਹਦਾ ਕਲੀਗ ਹੈ, ਤੇ ਉਸ EMPLOYEE ਨੇ ਆਪਣੇ ਦੋ ਸਾਥੀਆਂ ਦੇ ਨਾਲ ਰਲ ਕੇ ਆਪਣੇ ਸਾਥੀ EMPLOYEE ਤੋਂ ਹੀ ਆਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਹਦੇ ਵਿੱਚ ਟੋਟਲ ਸੱਤ ਲੱਖ ਪੰਜਾਹ ਹਜ਼ਾਰ ਰਿਕਵਰ ਹੋ ਗਏ ਨੇ ਤੇ ਬਾਕੀ ਤਿੰਨ ਦੋਸ਼ੀ ਅਰੈਸਟ ਹੋ ਗਏ, ਤੇ ਜਿਹੜਾ ਅਸਲਾ ਵਰਤਿਆ ਸੀ, ਮੋਟਰਸਾਈਕਲ, ਉਹ ਵੀ ਸਾਰਾ ਕੁਝ ਸੀਆਈਏ ਸਟਾਫ ਵਨ ਵੱਲੋਂ ਰਿਕਵਰ ਕਰ ਲਿਆ ਗਿਆ।
ਇਹ ਕਿੱਥੋਂ ਰਹਿਣ ਵਾਲੇ ਤੇ ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਤਿੰਨੋਂ ਬਠਿੰਡੇ ਦੇ ਹੀ ਰਹਿਣ ਵਾਲੇ ਨੇ। ਇਹਦੇ ਵਿੱਚ ਜਿਹੜੇ ਦੋ ਦੋਸ਼ੀ ਨੇ, ਉਹਨਾਂ ਨੇ ਸਰਸੇ ਏਰੀਏ ਦੇ ਵਿੱਚ ਇੱਕ ਗੱਡੀ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦਾ ਇਹਨਾਂ ਤੇ ਮਾਮਲਾ ਦਰਜ ਹੈ, ਤੇ ਤਿੰਨੋਂ ਦੋਸ਼ੀ ਜਿਹੜੇ ਨੇ ਇਹ ਬਠਿੰਡੇ ਦੇ ਹੀ ਰਹਿਣ ਵਾਲੇ ਨੇ।
ਸਰ, ਜਿਹਤੋਂ ਲੁੱਟ ਖੋਹ ਹੋਈ ਹੈ, ਉਹਦੀ ਵੀ ਵਿੱਚ ਇਨਵੋਲਵਮੈਂਟ ਸੀ?
ਉਹਦੀ ਇਨਵੋਲਵਮੈਂਟ ਨਹੀਂ ਹੈਗੀ, ਉਹਦਾ ਕਲੀਗ ਹੈਗਾ ਜਿਹੜਾ EMPLOYEE ਹੈ ਨਾ, ਉਸੇ ਫਾਈਨੈਂਸ ਕੰਪਨੀ ਦੇ ਵਿੱਚ ਕੰਮ ਕਰਨ ਵਾਲਾ, ਉਹਨੇ ਆ ਸਾਰਾ ਕੰਮ ਕਰਾਇਆ ਸੀ। ਉਹ ਜਿਹੜੇ ਦੇ ਨਾਲ ਲੁੱਟ ਖੋਹ ਹੋਈ ਹੈ, ਉਹਦੀ ਕੋਈ ਇਨਵੋਲਵਮੈਂਟ ਸਾਹਮਣੇ ਨਹੀਂ ਆਈ।
ਕਿਹੜੇ ਥਾਣੇ 'ਚ ਮਾਮਲਾ ਦਰਜ ਕੀਤਾ ਜੀ?
ਆ ਕਨਾਲ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ।
ਉਹਨੇ ਤੁਹਾਡੇ ਕੋਲੇ ਆਪਣਾ ਹੁਣ ਵੀ ਇਹਨਾਂ ਦਾ ਰਿਮਾਂਡ ਮਿਲਿਆ ਜੀ?
ਹਾਂਜੀ, ਇਹ ਹੁਣ ਪੁਲਿਸ ਰਿਮਾਂਡ ਤੇ ਹੈਗੇ ਨੇ, ਇਹਨਾਂ ਦੀ ਪੁੱਛਤਾਛ ਜਾਰੀ ਹੈ। ਜਿਹੜਾ ਵੀ ਬੰਦਾ ਕੋਈ ਹੋਰ ਇਸ ਮਾਮਲੇ ਦੇ ਵਿੱਚ ਇਨਵੋਲਵ ਹੋਊਗਾ, ਡਿਊਰਿੰਗ ਇਨਵੈਸਟੀਗੇਸ਼ਨ ਜੇ ਕਿਸੇ ਹੋਰ ਦਾ ਰੋਲ ਸਾਹਮਣੇ ਆਇਆ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ।
ਕਿੰਨੇ ਦਿਨਾਂ ਦਾ ਰਿਮਾਂਡ?
ਦੋ ਦਿਨਾਂ ਦਾ।